ਸਿਮਰਨ ਕਰਨ ਲੱਗੇ ਹੋ ਪਰ ਅੱਖਾਂ ਬੰਦ ਕਰਨ ਬਾਰੇ ਨਹੀਂ ਪਤਾ। ਜਦ ਤੱਕ ਸਾਨੂੰ ਇਹ ਅੱਖਾਂ ਬੰਦ ਕਰਨੀਆਂ ਨਹੀਂ ਆਉਂਦੀਆਂ, ਅਸੀਂ ਧਿਆਨ ਦੇ ਵਿੱਚ ਨਹੀਂ ਜਾ ਸਕਦੇ। ਚਾਹੇ ਅਸੀਂ ਲੱਖ ਕੋਸ਼ਿਸ਼ ਕਰ ਲਈਏ, ਚਾਹੇ ਅਸੀਂ 5-5, 10-10 ਸਾਲ ਲੱਗੇ ਰਹੀਏ। ਸੋ ਕਿਹੜਾ ਤਰੀਕਾ ਹੈ ਕਿ ਅੱਖਾਂ ਨੂੰ ਅਸੀਂ ਇਸ ਤਰੀਕੇ ਬੰਦ ਕਰੀਏ ਕਿ ਸਾਡਾ ਧਿਆਨ ਵੀ ਲੱਗੇ ਤੇ ਸਿਮਰਨ ਦਾ ਅਭਿਆਸ ਵੀ ਵਧੀਆ ਤਰੀਕੇ ਨਾਲ ਹੋ ਜਾਵੇ? ਸੰਸਾਰ ਦਾ ਖੇਡ ਖੇਡਣਾ ਹੋਵੇ ਜਾਂ ਵੇਖਣਾ ਹੋਵੇ, ਸਾਨੂੰ ਆਪਣੇ ਸਰੀਰ ਦੀਆਂ ਜੋ ਦੋ ਅੱਖਾਂ ਨੇ ਇਹ ਖੋਲ੍ਹਣੀਆਂ ਪੈਂਦੀਆਂ, ਫਿਰ ਸਾਨੂੰ ਸੰਸਾਰ ਦਾ ਜੋ ਖੇਡ ਆ ਉਹ ਦਿਖਾਈ ਦਿੰਦਾ। ਪਰ ਜੇ ਇਹ ਸੰਸਾਰ ਦਾ ਖੇਡ ਅਸੀਂ ਬੰਦ ਕਰਨਾ ਹੋਵੇ ਤੇ ਅਧਿਆਤਮਕ ਖੇਡ ਵੇਖਣਾ ਹੋਵੇ, ਫਿਰ ਸਾਨੂੰ ਕੀ ਕਰਨਾ ਪਵੇਗਾ? ਸਿਮਰਨ ਦਾ ਜਦੋਂ ਆਪਾਂ ਅਭਿਆਸ ਕਰਦੇ ਹਾਂ, ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਦੇ ਹਾਂ, ਤਾਂ ਅਸੀਂ ਆਪਣੇ ਨੇਤਰ ਬੰਦ ਕਰ ਲੈਂਦੇ ਹਾਂ। ਅਸੀਂ ਆਪਣੇ ਨੇਤਰ ਤਾਂ ਬੰਦ ਕਰਦੇ ਹਾਂ ਕਿ ਜਿੱਥੇ ਸਾਡਾ ਧਿਆਨ ਸਾਲਾਂ ਦਾ ਲੱਗਾ ਹੋਇਆ ਆ, ਇਹ ਧਿਆਨ ਸਾਡਾ ਇੱਧਰੋਂ ਟੁੱਟ ਜਾਵੇ। ਪਰ ਕਈ ਜੀਵ ਵੇਖੇ ਨੇ ਕਿ ਉਹ ਸਿਮਰਨ ਕਰਦੇ ਪਏ ਨੇ ਪਰ ਅੱਖਾਂ ਖੁੱਲ੍ਹੀਆਂ ਨੇ, ਜਾਂ ਕਈ ਜੀਵ ਇਹ ਗਲਤੀ ਕਰਦੇ ਨੇ ਕਿ ਉਹ ਵਾਰ-ਵਾਰ ਅੱਖਾਂ ਖੋਲ੍ਹੀ ਜਾਂਦੇ, ਕਦੀ ਅੱਖਾਂ ਬੰਦ ਕਰ ਲੈਂਦੇ, ਕਦੀ ਮਾੜਾ ਜਿਹਾ ਬਾਹਰ ਖੜਾਕ ਹੋਣ ਤੇ ਉਹ ਅੱਖਾਂ ਨੂੰ ਖੋਲ੍ਹ ਲੈਂਦੇ। ਇਸ ਤਰ੍ਹਾਂ ਸਾਡੇ ਮਨ ਦੀ ਜਿਹੜੀ ਇਕਾਗਰਤਾ ਆ ਉਹ ਬਣਦੀ ਨਹੀਂ ਤੇ ਅੰਦਰ ਜੋ ਇੱਕ ਊਰਜਾ ਇਕੱਠੀ ਹੋਣੀ ਸੀ ਉਹ ਇਕੱਠੀ ਨਹੀਂ ਹੁੰਦੀ। ਨਤੀਜੇ ਵਜੋਂ ਅਸੀਂ ਇੱਕ ਇੱਕ ਘੰਟਾ ਜਾਂ 2-2 ਘੰਟੇ ਵੀ ਅਭਿਆਸ ਕਰ ਲਈਏ ਤਾਂ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਹੁਣ ਇਹ ਅੱਖਾਂ ਬੰਦ ਕਰਨ ਦਾ ਤਰੀਕਾ ਹੈ। ਜੇ ਅਸੀਂ ਇਸ ਤਰੀਕੇ ਨੂੰ ਸਿੱਖ ਲਈਏ ਤਾਂ ਕਈ ਜੀਵ ਕੀ ਕਹਿੰਦੇ ਨੇ ਕਿ ਸਾਡੀਆਂ ਅੱਖਾਂ ਭਾਰੀ ਹੋਣ ਲੱਗ ਗਈਆਂ, ਸਾਡਾ ਸਿਰ ਭਾਰੀ ਹੋਣ ਲੱਗ ਗਿਆ, ਸਾਡਾ ਮੱਥਾ ਅਗਲੇ ਪਾਸਿਓਂ ਪੇਨ ਕਰਦਾ ਹੈ। ਕਈ ਜੀਵਾਂ ਦੀਆਂ ਤਾਂ ਅੱਖਾਂ ਸੁੱਜ ਵੀ ਜਾਂਦੀਆਂ। ਸੋ ਇਹਨਾਂ ਹੀ ਸਾਰੀਆਂ ਚੀਜ਼ਾਂ ਤੋਂ ਆਪਾਂ ਕਿਵੇਂ ਬਚੀਏ? ਜਦੋਂ ਵੀ ਅਸੀਂ ਸਿਮਰਨ ਦਾ ਅਭਿਆਸ ਕਰਨਾ ਹੈ, ਸਰੀਰ ਆਪਣੇ ਨੂੰ ਰਿਲੈਕਸ ਕਰਨਾ ਹੈ। ਪਰ ਜਿਵੇਂ ਕਿ ਆਪਾਂ ਵਿਚਾਰਾਂ ਦੇ ਵਿੱਚ ਹੁੰਨੇ ਆ, ਸਾਡੇ ਸਰੀਰ ਦੇ ਅੰਗ ਅੰਗ ਦੇ ਵਿੱਚ ਖਿੱਚ ਬਣੀ ਹੁੰਦੀ ਹੈ। ਇਸੇ ਖਿੱਚ ਨੂੰ ਘਟਾਉਣ ਵਾਸਤੇ ਅਸੀਂ ਵਾਹਿਗੁਰੂ ਗੁਰਮੰਤਰ ਦਾ ਸੁਆਸ ਗਰਾਸ ਸਿਮਰਨ ਕਰਨਾ ਹੁੰਦਾ। ਜੋ ਜੀਵ ਰੋਜ਼ਾਨਾ ਹੀ ਨਿਤ ਸੁਆਸ ਗਰਾਸ ਸਿਮਰਨ ਕਰਦੇ ਨੇ, ਉਹਨਾਂ ਦਾ ਸਰੀਰ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਅੱਧੇ ਤੋਂ ਜ਼ਿਆਦਾ ਰਿਲੈਕਸ ਰਹਿੰਦਾ ਆ, ਕਿਉਂਕਿ ਨਾਮ ਜਪਣ ਵਾਲਾ ਜੀਵ ਆਪਣੇ ਸਰੀਰ ਦੇ ਅੰਗਾਂ ਦੀ ਓਨੀ ਹੀ ਵਰਤੋਂ ਕਰਦਾ ਜਿੰਨੀ ਉਸ ਨੂੰ ਲੋੜ ਹੈ। ਹੁਣ ਸਾਡੀ ਵੀ ਅਜਿਹੀ ਅਵਸਥਾ ਕਿਵੇਂ ਬਣੇ? ਅਸੀਂ ਤਾਂ ਜਦੋਂ ਵੀ ਸਿਮਰਨ ਕਰਦੇ ਹਾਂ, ਸਾਡੀਆਂ ਅੱਖਾਂ ਵੀ ਭਾਰੀ ਹੁੰਦੀਆਂ, ਸਿਰ ਵੀ ਭਾਰਾ ਹੁੰਦਾ, ਮੱਥਾ ਵੀ ਭਾਰਾ ਹੁੰਦਾ। ਅਸੀਂ ਤਾਂ ਹੋਰ ਜ਼ਿਆਦਾ ਸਟ੍ਰੈਸ ਦੇ ਵਿੱਚ ਆ ਜਾਂਦੇ ਹਾਂ।
ਅਸੀਂ ਆਪਣੇ ਸਰੀਰ ਦੇ ਅੰਦਰ ਇਹਨਾਂ ਨੇਤਰਾਂ ਨੂੰ ਬੰਦ ਕਰਕੇ, ਰਸਨਾ ਦਾ ਸਹੀ ਪ੍ਰਯੋਗ ਕਰਕੇ, ਕੰਨਾਂ ਤੋਂ ਬਾਹਰੀ ਆਵਾਜ਼ਾਂ ਨੂੰ ਬੰਦ ਕਰਕੇ, ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਅੰਦਰ ਇੱਕ ਊਰਜਾ ਦਾ ਸੰਚਾਰ ਕਰਨਾ ਹੈ। ਜਿੰਨੀ ਜ਼ਿਆਦਾ ਇਹ ਊਰਜਾ ਅੰਦਰ ਪੈਦਾ ਹੋਵੇਗੀ, ਸਾਡੇ ਵਿੱਚ ਬਦਲਾਵ ਆਉਣੇ ਸ਼ੁਰੂ ਹੋਣਗੇ। ਸਾਡੇ ਮੱਥੇ ਦੇ ਵਿੱਚ, ਸਾਡੀਆਂ ਅੱਖਾਂ ਦੇ ਵਿੱਚ ਖਿੱਚ ਕਿਉਂ ਪੈਂਦੀ ਹੈ? ਕਿਉਂ ਇਹ ਚੀਜ਼ਾਂ ਰਿਲੈਕਸ ਨਹੀਂ ਹੁੰਦੀਆਂ? ਸਭ ਤੋਂ ਵੱਡੀ ਜੋ ਆਪਾਂ ਗਲਤੀ ਕਰਦੇ ਹਾਂ ਕਿ ਅਸੀਂ ਸੁਣਿਆ ਹੁੰਦਾ ਹੈ ਪ੍ਰਕਾਸ਼, ਅਸੀਂ ਸੁਣਿਆ ਹੁੰਦਾ ਹੈ dasam duaar, ਅਸੀਂ ਸੁਣਿਆ ਹੁੰਦਾ ਹੈ ਰਿੱਧੀਆਂ ਸਿੱਧੀਆਂ, ਅਸੀਂ ਸੁਣਿਆ ਹੈ ਆਗਿਆ ਚੱਕਰ, ਅਸੀਂ ਸੁਣਿਆ ਹੈ ਤ੍ਰਿਕੁਟੀ ਤੇ ਅਸੀਂ ਸੁਣਿਆ ਹੈ ਕੁੰਡਲੀ ਜਾਗਰਣ ਬਾਰੇ। ਸੋ ਜਦੋਂ ਆਪਾਂ ਅਜਿਹਾ ਕੋਈ ਵੀ ਕਾਰਜ ਕਰਦੇ ਹਾਂ, ਪਾਠ ਵੀ ਪੜ੍ਹਦੇ ਹਾਂ, ਸਿਮਰਨ ਵੀ ਕਰਦੇ ਹਾਂ, ਧਿਆਨ ਦੇ ਵਿੱਚ ਵੀ ਬੈਠਦੇ ਹਾਂ, ਤਾਂ ਇਹ ਚੀਜ਼ਾਂ ਸਾਡੇ ਅੱਗੇ ਬਹੁਤ ਪਹਿਲਾਂ ਅੱਗੇ ਆਉਂਦੀਆਂ ਨੇ। ਅਸੀਂ ਇਸੇ ਹੀ ਚਾਹਨਾ ਦੇ ਵਿੱਚ ਸਿਮਰਨ ਕਰਦੇ ਹਾਂ, ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਤੇ ਧਿਆਨ ਦੇ ਵਿੱਚ ਬੈਠਦੇ ਹਾਂ। ਜਦੋਂ ਸਾਹਮਣੇ ਸਾਨੂੰ ਕੁਝ ਦਿਖਾਈ ਨਹੀਂ ਦਿੰਦਾ, ਸਾਹਮਣੇ ਅੱਖਾਂ ਬੰਦ ਕਰਨ ਤੇ ਹਨੇਰਾ ਦਿਖਾਈ ਦਿੰਦਾ ਹੈ, ਫਿਰ ਆਪਾਂ ਕੀ ਕਰਦੇ ਹਾਂ ਕਿ ਮੱਥੇ ਵੱਲ ਨੂੰ, ਉੱਪਰ ਵੱਲ ਨੂੰ ਆਪਣੀ ਅੱਖਾਂ ਨੂੰ ਚੜ੍ਹਾਉਂਦੇ ਹਾਂ ਕਿ ਸਾਨੂੰ ਕੁਝ ਦਿਖਾਈ ਦੇਵੇ। ਜਾਣਾ ਮਨ ਨੇ ਉੱਪਰਲੇ ਪਾਸੇ ਹੀ ਹੈ, ਪਰ ਉਹ ਹੌਲੀ ਹੌਲੀ ਜਾਣਾ ਹੈ, ਜਿਵੇਂ ਜਿਵੇਂ ਅਸੀਂ ਸਿਮਰਨ ਕਰਾਂਗੇ, ਸੰਗਤ ਕਰਾਂਗੇ। ਬਿਨਾਂ ਸਿਮਰਨ ਦੇ ਅਭਿਆਸ ਤੋਂ, ਬਿਨਾਂ ਧਿਆਨ ਦੇ ਵਿੱਚ ਬੈਠਿਆਂ ਤੋਂ ਤੇ ਬਿਨਾਂ ਇਸ ਖੇਡ ਨੂੰ ਸਮਝਿਆਂ ਤੋਂ ਸਾਡੇ ਕੋਲ ਉੱਪਰ ਨਹੀਂ ਜਾਇਆ ਜਾਵੇਗਾ। ਜੇ ਅਸੀਂ ਵਿਚਾਰਾਂ ਦੇ ਵਿੱਚ ਹੀ ਬਿਨਾਂ ਮਿਹਨਤ ਕੀਤੇ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਹੀ ਸਾਡੀਆਂ ਅੱਖਾਂ ਭਾਰੀ ਹੁੰਦੀਆਂ ਨੇ, ਤਾਂ ਹੀ ਸਾਡਾ ਧਿਆਨ ਨਹੀਂ ਲੱਗਦਾ। ਹੁਣ ਵਿਚਾਰ ਕਰੀਏ ਕਿ ਕੀ ਤਰੀਕਾ ਹੈ। ਵਾਹਿਗੁਰੂ ਦੇਖੋ, ਇਹ ਹੈ ਸਹਿਜ ਦਾ ਮਾਰਗ। ਸਹਿਜ ਦਾ ਮਾਰਗ ਇੱਕ ਹੌਲੀ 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 ਅੱਗੇ ਜਾਣ ਵਾਲਾ ਮਾਰਗ ਹੈ। ਇਹ ਨਹੀਂ ਹੈ ਕਿ ਅੱਜ ਅਸੀਂ ਸਿਮਰਨ ਸ਼ੁਰੂ ਕੀਤਾ ਤਾਂ ਅੱਜ ਹੀ ਸਾਨੂੰ ਸਾਰੀਆਂ ਅਵਸਥਾਵਾਂ ਪ੍ਰਾਪਤ ਹੋ ਜਾਣਗੀਆਂ। ਬੜੇ ਵੱਡੇ ਭਾਗ ਹੋਣਗੇ ਜੇ ਸਾਨੂੰ ਪ੍ਰਾਪਤ ਹੋ ਜਾਵੇ। ਸਾਲਾਂ ਦੀ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਦੇਖੋ ਕਿੰਨਾ ਸਮਾਂ ਹੋ ਗਿਆ ਅਸੀਂ ਤਾਂ ਕੋਈ ਭਗਤੀ ਕੀਤੀ ਨਹੀਂ, ਸੋ ਕਿੰਨੀ ਮੈਲ ਚੜ੍ਹੀ ਹੋਵੇਗੀ। ਨਾਲੇ ਇਹ ਇੱਕ ਜਨਮ ਦੀ ਮੈਲ ਨਹੀਂ ਹੈ, ਪਿਛਲੇ ਪਤਾ ਨਹੀਂ ਕਿੰਨੇ ਜਨਮਾਂ ਦੀ ਮੈਲ ਹੈ। ਇਸੇ ਮੈਲ ਨੂੰ ਉਤਾਰਨ ਵਾਸਤੇ ਵਾਹਿਗੁਰੂ ਗੁਰੂ ਮੰਤਰ ਹੈ। ਜਿੰਨੀ ਆਪਾਂ ਮਿਹਨਤ ਕਰਾਂਗੇ, ਵਾਹਿਗੁਰੂ ਗੁਰੂ ਮੰਤਰ ਨੂੰ ਜਪ ਜਪ ਕੇ ਇਹਨੂੰ ਅੰਦਰ ਲੈ ਕੇ ਜਾਵਾਂਗੇ, ਓਨੀ ਹੀ ਜਲਦੀ ਸਾਡੇ ਮਨ ਦੀ ਮੈਲ ਉਤਰੇਗੀ, ਸਾਨੂੰ ਨਾਮ ਸੁਣਾਈ ਦੇਵੇਗਾ। ਸੋ ਅੱਖਾਂ ਬੰਦ ਕਰਨ ਦਾ ਇੱਕ ਸਹਿਜ ਸੁਭਾਅ ਤਰੀਕਾ ਹੈ ਜੋ ਆਪਾਂ ਰੋਜ਼ਾਨਾ ਵਰਤਦੇ ਹਾਂ। ਕਦੋਂ ਵਰਤਦੇ ਹਾਂ? ਯਾਦ ਕਰੀਏ ਅਸੀਂ ਦਿਨ ਦੇ ਵਿੱਚ ਕਦੋਂ ਅੱਖਾਂ ਨੂੰ ਸਹਿਜ ਸੁਭਾਅ ਹੀ ਬੰਦ ਕਰਨ ਦਾ ਤਰੀਕਾ ਇਸਤੇਮਾਲ ਕਰਦੇ ਹਾਂ। ਮਨਮੁਖ ਤੋਂ ਮਨਮੁਖ ਜੀਵ ਵੀ ਇਸੇ ਤਰ੍ਹਾਂ ਹੀ ਅੱਖਾਂ ਨੂੰ ਬੰਦ ਕਰਦਾ ਹੈ ਤੇ ਕੋਈ ਅੱਖਾਂ ਭਾਰੀ ਨਹੀਂ ਹੁੰਦੀਆਂ। ਵਾਹਿਗੁਰੂ ਜੀ, ਉਹ ਤਰੀਕਾ ਹੈ ਰਾਤ ਨੂੰ ਜਦੋਂ ਆਪਾਂ ਸੌਣ ਲੱਗਦੇ ਹਾਂ, ਆਪਾਂ ਨੋਟ ਕਰੀਏ ਕਿ ਜਦੋਂ ਵੀ ਅਸੀਂ ਰਾਤ ਨੂੰ ਸੌਣ ਲੱਗਦੇ ਹਾਂ, ਅੱਖਾਂ ਬੰਦ ਕਰਕੇ ਆਪਾਂ ਕਈ ਵਾਰੀ ਵਿਚਾਰ ਲਈ ਜਾਂਦੇ ਹਾਂ, ਅੱਧਾ ਘੰਟਾ ਹੋ ਗਿਆ, ਪੌਣਾ ਘੰਟਾ ਹੋ ਗਿਆ, ਕਦੀ ਸਾਡੀਆਂ ਅੱਖਾਂ ਭਾਰੀ ਨਹੀਂ ਹੁੰਦੀਆਂ। ਇਹ ਹੈ ਕਿਹੜਾ ਤਰੀਕਾ? ਸਹਿਜ ਸੁਭਾਏ ਹੀ ਨੀਂਦ ਦੇ ਵਿੱਚ ਜਾਣ ਦਾ ਤਰੀਕਾ। ਹੁਣ ਆਪਾਂ ਵੀ ਇਸੇ ਹੀ ਤਰੀਕੇ ਨੂੰ ਸਿਮਰਨ ਦੇ ਵਿੱਚ ਲੈ ਕੇ ਆਉਣਾ ਆ। ਸਹਿਜ ਸੁਭਾਏ ਹੀ ਆਪਾਂ ਆਪਣੀਆਂ ਅੱਖਾਂ ਨੂੰ ਬੰਦ ਕਰਨਾ ਹੈ ਤੇ ਕੁਝ ਵੀ ਦੇਖਣ ਦੀ ਕੋਸ਼ਿਸ਼ ਨਹੀਂ ਕਰਨੀ। ਜਿਵੇਂ ਹੀ ਅਸੀਂ ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਦਿੰਦੇ ਹਾਂ, ਸਵਾਸ ਗਰਾਸ ਸਿਮਰਨ ਕਰਦੇ ਹਾਂ, ਸਾਹਮਣੇ ਹਨੇਰਾ ਦਿਖਾਈ ਦਿੰਦਾ ਹੈ। ਬਸ ਸਾਹਮਣੇ ਹੀ ਵੇਖੀ ਜਾਣਾ ਹੈ, ਹੋਰ ਕਿਸੇ ਪਾਸੇ ਨੂੰ ਨਹੀਂ ਦੇਖਣਾ, ਨਾ ਖੱਬੇ ਨਾ ਸੱਜੇ, ਨਾ ਥੱਲੇ ਨਾ ਹੀ ਉੱਪਰ। ਜੇ ਸਾਹਮਣੇ ਪਾਸੇ ਹਜੇ ਮਨ ਦਾ ਆਸਣ ਨਹੀਂ ਲੱਗਦਾ ਤਾਂ ਅਸੀਂ ਆਪਣੀ ਆਵਾਜ਼ ਦੇ ਵਿੱਚ ਹੀ ਧਿਆਨ ਦੇਣਾ ਹੈ। ਇੱਕ ਸਮਾਂ ਆਵੇਗਾ ਕਿ ਮਨ ਇੱਥੇ ਆਸਣ ਲਾ ਕੇ ਬੈਠ ਜਾਵੇਗਾ। ਮਨ ਦਾ ਆਸਣ ਇੱਥੇ ਲਗਵਾਉਣਾ ਹੈ। ਜੇ ਧਿਆਨ ਲਾਉਣ ਦੀ ਇੱਥੇ ਕੋਸ਼ਿਸ਼ ਕਰਾਂਗੇ ਤਾਂ ਵੀ ਅੱਖਾਂ ਭਾਰੀ ਹੋਣਗੀਆਂ। ਦੇਖੋ, ਹੈ ਤਾਂ ਸਾਡਾ ਇਹ ਸਾਰੇ ਪਾਸੇ ਧਿਆਨ ਹੀ, ਸਾਹਮਣੇ ਵੇਖ ਰਹੇ ਆ, ਮਨ ਦਾ ਆਸਣ ਹੈ। ਮਨ ਕਿਸ ਨੂੰ ਸੁਣਦਾ ਪਿਆ ਹੈ? ਆਪਣੀ ਹੀ ਆਵਾਜ਼ ਨੂੰ। ਉਹ ਸਾਡਾ ਧਿਆਨ ਹੈ। ਧਿਆਨ ਅਸੀਂ ਧੁਨ ਦੇ ਵਿੱਚ ਰੱਖਦੇ ਹੋਏ, ਆਪਣੀ ਆਵਾਜ਼ ਦੇ ਵਿੱਚ ਰੱਖਦੇ ਹੋਏ ਸਾਹਮਣੇ ਮਨ ਦਾ ਆਸਣ ਲਾ ਕੇ ਬੈਠਣਾ। ਜੇ ਇਹ ਮਨ ਦਾ ਆਸਣ ਹਜੇ ਨਹੀਂ ਲੱਗਦਾ ਤਾਂ ਅਸੀਂ ਆਪਣੇ ਮਨ ਨੂੰ ਇੱਥੇ ਬੈਠਣ ਦੇ ਕਾਬਲ ਬਣਾਉਣਾ ਹੈ। ਸਾਨੂੰ ਫੁਰਨੇ ਆਉਂਦੇ ਨੇ, ਅਸੀਂ ਆਪਣੇ ਵੱਲੋਂ ਕੁਝ ਗੱਲਾਂ ਇਕੱਠੀਆਂ ਕੀਤੀਆਂ ਨੇ, ਅੱਖਾਂ ਨੂੰ ਉੱਪਰ ਚੱਕਣਾ, ਖੱਬੇ ਸੱਜੇ, ਜਾਂ ਅੱਖਾਂ ਨੂੰ ਖੋਲ੍ਹ ਲੈਣਾ, ਜਾਂ ਅੱਖਾਂ ਨੂੰ ਇੰਨੇ ਕੁ ਸਟ੍ਰੈਸ ਦੇ ਵਿੱਚ ਬੰਦ ਕਰਨਾ ਕਿ ਸਾਡੇ ਕੋਲੋਂ ਬੰਦ ਵੀ ਨਹੀਂ ਹੁੰਦੀਆਂ। ਪਰ ਵੇਖੋ ਨਾ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਅੱਖਾਂ ਬੰਦ ਕਰਕੇ ਜਿੰਨਾ ਚਿਰ ਮਰਜ਼ੀ ਆਪਾਂ ਗੱਲਾਂ ਕਰੀ ਜਾਈਏ। ਮੰਨ ਲਓ ਰਾਤ ਨੂੰ ਸੌਣ ਲੱਗੇ ਹਾਂ, ਕਿਸੇ ਦੀ ਕਾਲ ਆ ਗਈ, ਆਪਾਂ ਅੱਖਾਂ ਬੰਦ ਕਰਕੇ ਹੀ ਕਾਲ 'ਤੇ ਗੱਲ ਕਰੀ ਜਾਂਦੇ ਹਾਂ, ਫਿਰ ਉਸ ਸਮੇਂ ਸਾਡੀਆਂ ਅੱਖਾਂ ਭਾਰੀ ਨਹੀਂ ਹੁੰਦੀਆਂ। ਸੋ ਆਪਾਂ ਉੱਧਰੋਂ ਹੀ ਤਰੀਕਾ ਇਹ ਸਿੱਖਣਾ ਆ ਕਿ ਦਿਨ ਦੇ ਵਿੱਚ ਅਸੀਂ ਕੀ ਕਰਦੇ ਹਾਂ, ਕਿੱਦਾਂ ਕਰਦੇ ਹਾਂ। ਉੱਧਰੋਂ ਹੀ ਕੁਝ ਤਰੀਕਿਆਂ ਨੂੰ ਅਸੀਂ ਆਪਣੇ ਸਿਮਰਨ ਅਭਿਆਸ ਦੇ ਵਿੱਚ ਲੈ ਕੇ ਆਉਣਾ। ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ ਕਿ ਜੇ ਤੁਹਾਡੀਆਂ ਅੱਖਾਂ ਭਾਰੀ ਹੁੰਦੀਆਂ ਨੇ ਤਾਂ ਜਿਵੇਂ ਰਾਤ ਨੂੰ ਸਹਿਜ ਸੁਭਾਏ ਤੁਸੀਂ ਸੌਣ ਲੱਗੇ ਅੱਖਾਂ ਬੰਦ ਕਰਦੇ ਹੋ, ਉਸੇ ਤਰ੍ਹਾਂ ਹੀ ਕਰਨੀਆਂ ਨੇ। ਸੋ ਜੇ ਅਸੀਂ ਆਪਣੇ ਅੰਦਰ ਇੱਕ ਊਰਜਾ ਦਾ ਸੰਚਾਰ ਕਰਨਾ ਚਾਹੁੰਦੇ ਹਾਂ, ਆਪਣੇ ਜੀਵਨ ਦੇ ਵਿੱਚ ਬਦਲਾਵ ਲਿਆਉਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਧਿਆਨ ਦੇਣ ਦੀ ਲੋੜ ਹੈ।